ਤੇ ਦਸ ਹਜ਼ਾਰ ਵੱਟੇ ਦੇ ਗਿਆ ਤਿਰਾਸੀ।
ਸਵਾਗਤ ਹੈ ਕਿਸਾਨੋ ਤੁਹਾਡਾ ਆਪਣੇ YouTube channel Jot Dairy Farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪਿੰਡ ਖੇਮਾ ਖੇੜਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਚ ਪੈਂਦਾ ਹੈ ਤੇ ਤਹਿਸੀਲ ਲੰਬੀ ਦੇ ਵਿੱਚ। ਨਾਲ ਦੇ ਪਿੰਡ ਦੇ ਜਿਵੇਂ ਸ਼ੇਰਾਂ ਵਾਲੀ ਤੇ ਖੁੱਬਣ, ਇਹਨਾਂ ਦੇ ਲਾਗੇ ਪਿੰਡ ਹੈ ਜੀ।
ਫਿਰੋਜ਼ ਕਰ।
ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੋ ਝੋਟੀਆਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਤੋਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿਉਂਕਿ ਡਰਦੀਆਂ ਬਹੁਤ ਆ। ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਨੇ। ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਆ ਸ਼ੈੱਡ ਦੇ ਵਿੱਚ ਗਾਈਆਂ ਵੀ ਬਹੁਤ ਆ ਉਹਦੇ ਕੋਲੇ। ਜਿਹੜੇ ਚੈਨਲ ਤੇ ਅੱਜ ਵੀਰ ਆਪਣੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ ਤੇ ਤੁਸੀਂ ਘਰ ਬੈਠੇ YouTube ਤੇ ਪਸ਼ੂ ਦੇਖ ਸਕੋ, ਖਰੀਦ ਸਕੋ ਤੇ ਸੇਲ ਵੀ ਕਰ ਸਕੋ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farm ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਜਿਹੜੇ ਕਿਸਾਨ ਦੋਸਤਾਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel ਵੱਲੋਂ ਤੁਹਾਨੂੰ ਸਾਰੇ ਕਿਸਾਨ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਰਦੇ ਹਾਂ ਵੀਡੀਓ ਸਟਾਰਟ, ਆਪਾਂ ਗੱਲਬਾਤ ਬਾਈ ਜੀ ਨਾਲ ਕਰਾਂਗੇ। ਸਾਹਮਣੇ ਤੁਸੀਂ ਝੋਟੀਆਂ ਦੇਖ ਰਹੇ ਹੋ, ਮੁਰ੍ਹਾ ਕੁਆਲਿਟੀ ਦੀਆਂ ਦੋਸਤੋ, ਬਿਲਕੁਲ ਕੁੰਡੀਆਂ, ਥੋੜ੍ਹੀਆਂ ਡਰਦੀਆਂ ਜ਼ਰੂਰ ਆ, ਦੂਰੋਂ ਦਿਖਾਵਾਂਗੇ। ਇੱਕ ਦੋਸਤੋ ਜਿਹੜੀ ਆ ਸਾਹਮਣੇ ਅੱਠ ਮਹੀਨਿਆਂ ਦੀ ਗੱਭਣ ਆ, ਫਸਟ ਟਾਈਮਰ, ਤੇ ਦੂਸਰੀ ਜਿਹੜੀ ਇਹ ਨੌ ਮਹੀਨਿਆਂ ਦੀ ਗੱਭਣ ਆ। ਜਿਹੜੇ ਮੇਰੇ ਦੋਸਤ ਵੀਰ ਦੇ ਝੋਟੀਆਂ ਪਸੰਦ ਆਈਆਂ ਤੇ Contact ਨੰਬਰ ਆਪਾਂ ਇਹਨਾਂ ਸਕਰੀਨ ਦੇ ਉੱਪਰ ਲਾਵਾਂਗੇ, ਉਹਨਾਂ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਝੋਟੀਆਂ ਖਰੀਦ ਸਕਦੇ ਹੋ। ਨਿਰਖ ਪਰਖ ਕਰਕੇ ਤੁਸੀਂ ਇਹਨਾਂ ਦੇ ਕੋਲੇ ਵਿਜ਼ਿਟ ਕਰਕੇ ਪੂਰੀ ਤਸੱਲੀ ਨਾਲ ਝੋਟੀਆਂ ਖਰੀਦ ਸਕਦੇ ਹੋ। ਕੁੰਡੀਆਂ ਦੋਸਤੋ ਪੂਰੀਆਂ। ਗੱਲਬਾਤ ਬਾਈ ਜੀ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ ਆਪਣਾ ਨਾਮ ਦੱਸੀ।
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ, ਪਿੰਡ?
ਪਿੰਡ ਖੇਮਾ ਖੇੜਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਹਲਕਾ ਲੰਬੇ।
ਠੀਕ ਹੈ ਜੀ। ਹਾਂਜੀ, ਠੀਕ ਹੈ। ਮੋਬਾਈਲ ਨੰਬਰ ਦੱਸੀ ਵੀਰੇ।
ਬਾਹਠ ਅੱਠ ਸੌ ਨੌ ਸਤਾਹਠ ਸਤਾਹਠ ਇੱਕ, ਬਾਹਠ ਅੱਠ ਸੌ ਨੌ ਸਤਾਹਠ ਸਤਾਹਠ ਇੱਕ।
ਠੀਕ ਠੀਕ ਆ ਵੀਰੇ। ਜਿਹੜੇ ਝੋਟੀਆਂ ਆਪਾਂ ਸਕਰੀਨ ਤੇ ਦਿਖਾ ਰਹੇ ਹਾਂ, ਪਹਿਲੇ ਸੂਏ ਸੂਣਾ ਇਹਨਾਂ ਨੇ?
ਹਾਂਜੀ। ਹਾਂਜੀ ਹਾਂਜੀ ਪਹਿਲੇ ਸੂਏ।
ਠੀਕ ਆ। ਇਹ ਵੀ ਸਾਹਮਣੇ ਵਾਲੀ ਝੋਟੀ ਆ, ਆਪਣੇ ਘਰ ਦੀ ਨੇ ਵੀ?
ਹਾਂਜੀ ਹਾਂਜੀ। ਹਾਂਜੀ, ਕਰਦੀ ਆਂ ਦੋ।
ਤੇ ਜਿਹੜੇ ਦੂਜੀ ਮਾੜਾ ਉੱਚੀ ਬੋਲੀ ਜਾਣਾ।
ਉਹ ਵੀ ਕਰਦੀ। ਹਾਂਜੀ, ਉਹ ਵੀ ਕਰਦੀ।
ਠੀਕ ਆ। ਤੇ ਇਹਨਾਂ ਨੂੰ ਕਿੰਨਾ ਕੁ ਟਾਈਮ ਰਹਿ ਗਿਆ ਸੂਣ ਚ?
ਇਹਨੂੰ ਢਾਈ ਕੁ ਮਹੀਨੇ ਰਹਿ ਗਏ ਨੇ ਤੇ ਉਹਦਾ ਮਹੀਨਾ ਕੁ ਰਹਿ ਗਿਆ।
ਅੱਛਾ, ਉਹਦਾ ਮਹੀਨਾ ਕੁ।
ਹਾਂਜੀ।
ਠੀਕ ਆ। ਮਾੜੀ ਤੋਰ ਕੇ ਦਿਖਾਈਏ ਭਲਾ। ਦੋਸਤੋ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ ਕਿਉਂਕਿ ਡਰਦੀ ਬਹੁਤ ਜ਼ਿਆਦਾ, ਪਹਿਲਾਂ ਵੀ ਇਹ ਡਰ ਗਈ ਸੀਗੀ। ਬਿਲਕੁਲ ਰਿੰਗ ਸਿੰਗ, ਚਿਹਰਾ ਮੁਹਰਾ ਦੋਸਤੋ, ਹਾਈਟ ਲੈਂਥ ਕੱਦ ਕਾਠ ਬਹੁਤ ਵਧੀਆ ਹੈ। ਮੇਰੇ ਅੱਗੇ ਲੈ ਕੇ ਹੌਲੀ ਹੌਲੀ ਲੈ ਚੱਲ।
ਦੋਸਤੋ, ਤੁਸੀਂ ਦੇਖ ਰਹੇ ਹੋ ਸਾਹਮਣੇ ਤੁਹਾਨੂੰ ਝੋਲੀ ਦੀ ਦਿਖ ਰਹੀ ਆ, ਪੂਰੇ ਗੈਪ ਦੇ ਵਿੱਚ ਥਣ ਲੱਗੇ ਹੋਏ ਆ, ਮੁੱਠੀ ਵਾਲੇ ਥਣ ਬਣਾ ਰਹੀ ਆ। ਬਾਕੀ ਢਾਈ ਮਹੀਨੇ ਸੂਣ ਦੇ ਵਿੱਚ ਪਏ ਆ, ਡਰਦੀ ਜ਼ਿਆਦਾ। ਜਿਹੜੇ ਵੀਰ ਦੇ ਪਸੰਦ ਆਈ ਤਾਂ ਰੇਟ ਦੀ ਗੱਲਬਾਤ ਆਪਾਂ ਕਰਦੇ ਹਾਂ, ਤੁਸੀਂ ਆ ਕੇ Contact ਕਰ ਲਿਓ ਇਹਨਾਂ ਦੇ ਨਾਲ। ਇਹ ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦਾ ਇੱਕ ਮਹੀਨਾ ਰਹਿ ਗਿਆ ਸੂਣ 'ਚ। ਬਹੁਤ ਵਧੀਆ ਕੁਆਲਿਟੀ ਹੈ ਦੋਸਤੋ ਇਹ ਵੀ, ਤੁਸੀਂ ਕੋਲੇ ਆ ਕੇ ਦੋਨਾਂ 'ਚ ਜਿਹੜੀ ਪਸੰਦ ਆਈ ਆਪਦੇ ਨਿਰਖ ਪਰਖ ਨਾਲ ਖਰੀਦ ਸਕਦੇ ਹੋ, ਕਿਉਂਕਿ ਡਰਦੀਆਂ ਬਹੁਤ ਜ਼ਿਆਦਾ ਹੈ। ਚਿਹਰਾ ਮੋਹਰਾ ਦੋਸਤੋ ਬਹੁਤ ਵਧੀਆ ਹੈ, ਪੂਰੀ ਚਮਕ ਆ, ਕੱਦ ਕਾਠ, ਹਾਈਟ ਲੈਂਥ, ਬਾਡੀ ਦੇ ਵਿੱਚ ਕੋਈ ਕਮੀ ਨਹੀਂ, ਪੂਰੇ ਸਿੰਗ ਗੋਲ ਆ ਇਹਨਾਂ ਦੇ। ਇਹ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਮੁਰ੍ਹਾ ਕੁਆਲਿਟੀ ਦੇ ਵਿੱਚ ਹੀ ਪੈ ਰਹੀ ਆ, ਕਿਉਂਕਿ ਇਹਦੀ ਪੂਛ ਵੀ ਥੋੜ੍ਹੀ ਜਿਹੀ ਵੇਟ ਦਿਖਾਈ ਦਿੰਦੀ ਆ। ਸੋਹਣੀ ਝੋਟੀ ਦੋਸਤੋ, ਡਰਦੀਆਂ ਬਹੁਤ, ਤੁਸੀਂ ਵੀਰੇ ਆਪ ਹੀ ਆ ਕੇ ਚੈੱਕ ਕਰ ਸਕਦੇ ਹੋ ਜਿਹਨੇ ਪਸੰਦ ਆਈਆਂ। ਦੋਸਤੋ, ਇੱਕ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵੀ ਸੇਲ ਵਾਸਤੇ ਆ। ਇਹਦਾ ਰੇਟ ਵੀ ਆਪਾਂ ਪੁੱਛਦੇ ਹਾਂ ਵੀਰ ਨਾਲ, ਜਿਹਦੇ ਪਸੰਦ ਆਈ ਤਾਂ ਖਰੀਦ ਸਕਦੇ ਹੋ। ਮੁਰ੍ਹਾ ਕੁਆਲਿਟੀ ਦੇ ਵਿੱਚ ਪੈ ਰਹੀ ਆ, ਵਾਲ ਜ਼ਰੂਰ ਇਹਦੇ ਥੋੜ੍ਹੇ ਜਿਹੇ ਕੱਕੇ ਰੰਗ 'ਚ ਦਿਖ ਰਹੇ ਆ, ਸਿੰਗ ਇਹਦੇ ਵੀ ਮੁੜੇ ਹੋਏ ਆ। ਹਾਈਟ ਲੈਂਥ, ਕੱਦ ਕਾਠ ਬਹੁਤ ਵਧੀਆ, ਕਿਉਂਕਿ ਕੈਮਰੇ ਤੋਂ ਜ਼ਰੂਰ ਡਰਦੀਆਂ। ਮੇਰੇ ਜਿਹੜੀ ਕੱਟੀ ਦਿਖਾਈ ਆਪਾਂ ਹੁਣ ਆਹ ਆ ਸਾਹਮਣੇ ਵਾਲੀ,
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਹੋਏਗੀ ਡੇਢ ਕੁ ਸਾਲ।
ਡੇਢ ਸਾਲ, ਠੀਕ ਆ।
ਹਾਂਜੀ
ਤੇ ਖੀਰੀ ਹੈ ਮੂੰਹ?
ਹਾਂਜੀ ਹਾਂਜੀ।
ਠੀਕ ਆ। ਇਹਦਾ ਦੂਜਾ ਕੀ ਆਪਾਂ ਰੱਖਿਆ ਰੇਟ?
ਇਹਦਾ ਤੀਹ ਹਜ਼ਾਰ।
ਤੀਹ ਹਜ਼ਾਰ।
ਹਾਂਜੀ ਹਾਂਜੀ।
ਕੋਈ ਮਾਣ ਤਾਨ ਕਰੋਗੇ ਬੰਦ ਤਾਂ ਦਾ?
ਮਾਨਤਨ ਕਰ ਇੱਕ ਮਹੀਨਾ ਰਹਿ।
ਠੀਕ ਆ ਵੀਰੇ। ਮੇਰੇ ਜਿਹੜੀ ਸਾਹਮਣੇ ਇੱਕ ਮਹੀਨਾ ਜਿੰਨਾ ਰਹਿ ਗਿਆ ਸੂਣ ਚ, ਇਹਦਾ ਮੰਨ ਲਓ ਇਹਦੀ ਮਦਰ ਦਾ ਕੋਈ ਰਿਕਾਰਡ ਪਤਾ ਤੁਹਾਨੂੰ ਕਿੰਨਾ ਕੁ ਦੁੱਧ ਸੀਗਾ?
ਹਾਂਜੀ ਹਾਂਜੀ। ਉਹਨਾਂ ਥੱਲੇ ਤੇਰਾਂ ਚੌਦਾਂ ਲੀਟਰ ਦੁੱਧ ਹੈਗਾ ਸੀ।
ਤੇਰਾਂ ਚੌਦਾਂ ਸੀਗਾ।
ਹਾਂਜੀ, ਇਹ ਤੇ ਨਿੱਕੀਆਂ ਦੋਨੇ ਸਿਸਟਰ ਹੀ ਨੇ।
ਠੀਕ ਆ, ਘਰ ਦੀ ਆਪਣੀ?
ਹਾਂਜੀ ਹਾਂਜੀ, ਘਰ ਦੀਆਂ ਨੇ।
ਠੀਕ ਆ। ਤੇ ਉਹ ਇਹਨਾਂ ਦੀ ਮਾਂ ਸੀ ਜਿਹੜੀ ਸੇਲ ਕਰਤੀ ਕਿ ਹੈਗੀ ਆ?
ਹਾਂਜੀ, ਹੁਣ ਮਾਂ ਸੇ ਘਰ।
ਠੀਕ ਆ। ਤੇ ਇਹਨੇ ਪਹਿਲੇ ਸੂਆ ਸੂਣਾ?
ਹਾਂਜੀ, ਇਹਨੇ ਪਹਿਲਾਂ ਸੂਸੂ।
ਠੀਕ ਆ। ਤੇਰਾਂ ਚੌਦਾਂ ਕਰਦੀ ਸੀ ਦੁੱਧ ਉਹ?
ਹਾਂਜੀ ਹਾਂਜੀ, ਇੰਨਾ ਹੈਗਾ ਸੀ।
ਠੀਕ ਆ। ਤੇ ਇਹਦੀ ਫਿਰ ਡਿਮਾਂਡ ਕਿੰਨੀ ਕੁ ਰੱਖੀ ਆਪਾਂ?
ਇਹਦਾ ਆਪਾਂ ਜੋੜੇ ਤੇ ਕਰਦੇ ਹਾਂ ਇੱਕ ਵੀ।
ਦੋਨਾਂ ਦਾ ਹੀ?
ਹਾਂਜੀ
ਜਿਹਦਾ ਮਹੀਨਾ ਰਹਿ ਗਿਆ ਸੂਣ ਚ, ਉਹਦੇ ਦੋ ਰਹਿ ਗਏ ਆ।
ਹਾਂਜੀ, ਉਹਦੇ ਦੋ ਰਹਿ।
ਜੋੜੇ ਦਾ ਹੀ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ
ਠੀਕ ਆ। ਕੋਈ ਮਾਣ ਤਾਨ ਕਰੋਗੇ?
ਹਾਂਜੀ, ਮਾਨਤਨ ਕਰਾਂਗੇ।
ਠੀਕ ਆ। ਮੋਬਾਈਲ ਨੰਬਰ ਦੱਸੀ ਇੱਕ ਵਾਰ ਫਿਰ ਆਪਣਾ।
ਬਾਹਠ ਅੱਠ ਸੌ ਨੌ ਸਤਾਹਠ ਸਤਾਹਠ ਇੱਕ।
ਠੀਕ ਆ। ਕਿਸਾਨ ਦੋਸਤੋ, ਤੁਸੀਂ ਦੇਖ ਰਹੇ ਹੋ ਇਸ ਜੋੜੇ ਦਾ ਇੱਕ ਲੱਖ ਵੀਹ ਹਜ਼ਾਰ ਡਿਮਾਂਡ ਰੱਖੀ ਵੀਰ ਨੇ। ਜਿਹੜੇ ਕਿਸਾਨ ਦੋਸਤ ਦੇ ਪਸੰਦ ਆਈਆਂ ਤਾਂ ਇਹਨਾਂ ਦਾ ਫੋਨ ਨੰਬਰ ਉੱਪਰ ਸਕਰੀਨ 'ਤੇ ਚੱਲੂਗਾ, ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਸੀਂ ਆ ਕੇ ਆਪਦੀ ਨਿਰਖ ਪਰਖ ਵੀ ਕਰ ਸਕਦੇ ਹੋ, ਪੂਰੀ ਤਸੱਲੀ ਦੇ ਨਾਲ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਜਲਦ ਨੈਕਸਟ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ।